ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਸਾਣੀਆਂ ਤੇ ਜ਼ਿਲ੍ਹਾ ਆ ਗਿਆ ਸੱਜਣੋ ਗੁਰਦਾਸਪੁਰ ਤੇ ਨੇੜੇ ਆ ਗਿਆ ਬਟਾਲਾ ਸ਼ਹਿਰ। ਲਾਡੀ ਵੀਰ ਦੇ ਘਰੋਂ ਤੁਹਾਨੂੰ ਦੋ ਐਨੀਮਲ ਤਾਂ ਇੱਕ ਤਾਜੀ ਸੂਈ ਝੋਟੀ ਸੱਜਣੋ, ਕਿੰਨੇ ਚਿਰ ਦੀ ਸੂਈ ਇਹਦੀ ਡਿਟੇਲ ਲਵਾਂਗੇ। ਇੱਕ ਵਹਿੜ ਸੂਈ ਆ ਤੇ ਵਿੱਚ ਜਾਨਵਰ ਵੀਰ ਨੇ ਆਹ ਇੱਕ ਆਹ ਬੱਕਰਾ ਵੀਰੇ।
ਆ ਵੱਡਾ ਬੱਕਰਾ ਵੀ ਸੇਲ ਕਰ ਦਾਂਗੇ। ਆਹ ਲੈ ਪੱਠਾਂ ਨੇ।
ਅੱਛਾ, ਇਹ ਪੱਠਾਂ।
ਦੋ ਪੱਠਾਂ ਨੇ ਇੱਕ ਪਠੋਰਾ।
ਇਹ ਕਿੰਨੇ ਜਾਨਵਰ ਆ?
ਇਹ ਤਿੰਨ ਨੇ।
ਇਹ ਤਿੰਨ ਜਾਨਵਰ ਇਹ ਵੀ ਸੇਲ ਕਰਨੇ ਆ।
ਇਹ ਵੀ ਸੇਲ ਕਰ ਦਾਂਗੇ।
ਦੋ ਪੱਠਾਂ ਤੇ ਵੱਡਾ ਬੱਕਰਾ।
ਹਾਂਜੀ ਹਾਂਜੀ।
ਉਹ ਬੱਕਰੀਆਂ ਰੱਖੀਆਂ ਹੋਈਆਂ।
ਉਹ ਬੱਕਰੀ ਆਹ ਤਿੰਨ ਜਾਨਵਰ ਵੀ ਸੇਲ ਕਰ,
ਓਕੇ, ਚਾਰ ਆ ਐਨੀਮਲ ਹਨਾ।
ਚਾਰੇ ਸੇਲ ਕਰ ਦਾਂਗੇ।
ਠੀਕ ਆ। ਆ ਬੱਕਰਾ ਆ ਗਿਆ ਸਾਲ ਦਾ ਹਜੇ, ਪਿਓਰ ਬੀਟਲ, ਬੜੇ ਨਾਲ ਨਾਲ ਤਗੜੀ ਹਨਾ।
ਬੱਕਰਾ ਸਾਲ ਦਾ, ਪਿਓਰ ਬੀਟਲ। ਹਾਂ
ਠੀਕ ਆ। ਤੇ ਆ ਮੱਝ ਤੋਂ ਜੇ ਲਾਡੀ ਸ਼ੁਰੂ ਕਰੀਏ, ਆਹ ਮੇਰਾ ਵੀਰ।
ਹਾਂਜੀ ਹਾਂਜੀ।
ਲਾਡੀ ਵੀਰ ਸਤਿ ਸ੍ਰੀ ਅਕਾਲ, ਹੋਰ ਸੁਣਾ, ਚੜ੍ਹਦੀ ਕਲਾ ਨਾ?
ਸਤਿ ਸ਼੍ਰੀ ਅਕਾਲ ਭਾਜੀ। ਵਾਹ ਵਧੀਆ, ਠੀਕ ਠਾਕ, ਚੜ੍ਹਦੀ ਕਲਾ ਜੀ।
ਤੇ ਆਪਣਾ ਐਡਰੈਸ ਦੱਸੀਏ।
ਪਿੰਡ ਮਸਾਣੀਆਂ, ਸ਼ਹਿਰ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਸ਼ਹਿਰ ਬਟਾਲਾ, ਇੱਥੋਂ ਕਿੰਨੀ ਕੁ ਵਾਟ ਆ?
ਇੱਥੋਂ ਨਾ 4 ਕਿਲੋਮੀਟਰ।
4-5 ਕਿਲੋਮੀਟਰ ਹਨਾ।
ਹਾਂਜੀ ਹਾਂਜੀ।
ਠੀਕ ਆ। ਤੇ ਆਪਣਾ ਨਾਂ?
ਨਾਮ ਆਪਣਾ ਲਾਡੀ ਹੈ,
ਤੇਰਾ ਨਾਂ ਲਾਡੀ ਤੇ ਸ਼ੇਰ ਦਾ ਗੁਰਪਾਲ ਸਿੰਘ।
ਇਹਦਾ ਨਾਮ ਗੁਰਪਾਲ ਸਿੰਘ।
ਨਹੀਂ ਠੀਕ ਆ, ਜੂੜਾ ਰੱਖਿਆ ਮੇਰੇ ਪੁੱਤ ਨੇ, ਜਿਉਂਦਾ ਵਸਦਾ ਰਵੇ। ਤੇ ਆਪਣਾ ਨੰਬਰ ਵੀਰੇ?
8699200137।
ਵੈਸੇ ਤਾਂ ਸੱਜਣੋ ਸਕਰੀਨ ਤੇ ਵੀ ਚੱਲਦਾ ਰਹੂਗਾ। ਤੇ ਆਹ ਝੋਟੀ ਆਪਣੀ ਕਿਹੜਾ ਸੂਆ ਸੂਈ ਆ?
ਇਹ ਭਾਜੀ ਮੇਰੀ ਘਰ ਦੀ ਝੋਟੀ ਹੈ, ਤੀਜਾ ਸੂਆ ਸੂਈ ਹੈ।
ਆਪਣੇ ਘਰ ਦੀ ਤੀਜਾ ਸੂਆ ਸੂਈ ਆ।
ਘਰ ਦੀ ਤੀਜਾ ਸੂਆ। ਮੈਂ ਦੂਜਾ ਵੀ ਕਹਾਂ ਚੱਲਦੀ, ਪਰ ਨਹੀਂ, ਸੱਚਾਈ ਦੱਸਣੀ ਆਪਾਂ, ਤੀਜਾ ਸੂਆ ਸੂਈ ਹੈ।
ਠੀਕ ਆ।
12 ਕਿਲੋ ਦੇ ਕੋਲ ਰੈਡੀ ਆ ਹਲੇ।
12 ਕਿਲੋ ਦੁੱਧ ਹੁਣ ਇਹਦੇ ਕੋਲੇ ਰੈਡੀ ਆ। ਕਿੰਨੇ ਟਾਈਮ ਦੀ ਸੂਈ ਆ?
ਸੂਈ ਨੂੰ ਮਹੀਨਾ ਹੋ ਗਿਆ, ਝੂਠ ਨਹੀਂ ਮਾਰਨਾ।
ਮਹੀਨਾ ਸੂਈ ਨੂੰ ਹੋ ਗਿਆ।
ਹਾਂ,
ਓਕੇ, 12 ਕਿਲੋ ਦੁੱਧ ਆ। ਚੋਣ ਚਾਣ ਇੱਕ ਨੰਬਰ, ਕੱਟਾ ਕੇ ਕੱਟੀ?
ਇੱਕ ਨੰਬਰ ਕੱਟਾ ਮਗਰ ਇਹ ਟੀਕੇ ਦੀ ਖੜਦੀ ਆ, ਨੀਲੀ ਰਾਵੀ ਦਾ ਕੱਟਾ ਪੂਰੇ ਮਾਰ ਕੇ ਨਹੀਂ ਆਏ, ਪਰ ਕੱਟਾ ਨੀਲੀ ਰਾਵੀ ਦਾ।
ਵੀ ਬੱਚੇ ਜਿਹੋ ਜਿਹਾ ਟੀਕਾ ਲਵਾ ਦਈਏ ਉਹ ਜਿਹੇ ਬੱਚੇ ਲਾਉਂਦੀ ਆ।
ਹਾਂ, ਬੱਚੇ ਦਿੰਦੀ
ਇਹਦਾ ਥੋੜਾ ਜਿਹਾ ਧੁੰਨ ਪੱਕਿਆ ਹੋਇਆ, ਲਵਾਇਆ ਟੀਕਾ ਟੂਕਾ?
ਧੁੰਨ ਨਾਲ ਲਵਾਏ ਟੀਕੇ ਕੱਟਾ ਸੀ ਨਾ ਦੂਜਾ ਨੇ ਖਿੱਚਦਾ ਨਾੜੂ ਕੱਚੇ ਦਾ ਉਦਾਂ ਕੱਟਾ ਤਗੜਾ, ਦੁੱਧ ਪੀ ਛੱਡੀ ਦਾ ਨੂੰ।
ਨਾੜੂ ਖਿੱਚਤਾ। ਅੱਛਾ ਠੀਕ ਆ।
ਮੈਂ ਕਿਹਾ ਜੇ ਨਾ ਵਿਕੇ ਕੱਟਾ ਘਰ ਪਾ ਲਾਂਗੇ।
ਤੇ ਚੋਣ ਨੂੰ ਮੈਂ ਇੱਕ ਨੰਬਰ।
ਇੱਕ ਨੰਬਰ
ਕੱਢੀ ਬਾਹਰ ਇਹਨੂੰ, ਤੋਰ ਕਰਾ ਚੱਕ। ਲਓ ਵੀ ਸੱਜਣੋ, ਵੀਰ ਕਹਿੰਦਾ ਕਹਿਣ ਨੂੰ ਆਪਾਂ ਦੂਜਾ ਸੂਆ ਵੀ ਕਹਿ ਸਕਦੇ, ਇਧਰ ਨੂੰ ਕੱਢ ਦੇ ਜਿੱਧਰ ਨੂੰ ਤੇਰਾ ਦਿਲ ਕਰਦਾ।
ਇੱਧਰ ਨੂੰ ਘਰ ਅੰਦਰ ਹੀ
ਤੇ ਪਰ ਕਹਿੰਦਾ ਨਹੀਂ, ਆਪਾਂ ਘਰ ਦੀ ਮੈਂਹ ਆ ਤੇ ਤੀਜਾ ਸੂਈ ਆ ਤੇ ਤੀਜਾ ਹੀ ਦੱਸਾਂਗੇ। ਵਾਕਈ ਸੱਜਣੋ ਦੂਜਾ ਕਹਿ ਕੇ ਵੀ ਚੱਲਦੀ। ਲੇਵਾ ਭਾਂਡਾ ਬਹੁਤ ਚੰਗਾ ਮੈਂਹ ਦੇ ਕੋਲੇ, 12 ਕਿਲੋ ਦੁੱਧ ਵੀਰ ਕਹਿੰਦਾ ਹੁਣ ਹੋਊਗਾ ਵੀ।
ਉਹ ਤੁਸੀਂ ਸੂਈ ਮੈਂਹ ਚੋ ਵੀ ਸਕਦੇ। ਕਿਉਂ ਵੀਰ?
ਹਾਂਜੀ, ਆਪਣੀ
ਤਸੱਲੀ ਕਰਕੇ ਕਹਿੰਦਾ ਕਰ ਲਿਓ ਖਰੀਦਦਾਰੀ। ਲਓ ਵੀ ਸੱਜਣੋ।
ਸਿੰਗਲ ਹੱਡੀ ਦੀ ਭਾਜੀ।
ਹਾਂ, ਕੱਦ ਕਾਠ ਚੰਗਾ, ਪਤਲੀ ਚਮੜੀ ਦੀ ਤੇ ਥਣ ਬਹੁਤ ਕੰਮ ਦਾ ਲੱਗਾ।
ਜਿਹੜਾ ਪਸ਼ੂ ਦੁੱਧ ਵਾਲਾ ਰਾਜੀ ਨਹੀਂ ਹੁੰਦਾ ਉਹ।
ਹਾਂ, ਵਾਕਿਆ ਹੀ ਤੇਰੀ ਗੱਲ ਸਹੀ। ਵੇਖੋ ਸੱਜਣੋ, ਆਪਸੀ ਥਣਾਂ ਦਾ ਗੈਪ ਦੂਰੀ ਤੇ ਬਾਕੀ ਚੋਣ ਟਾਈਮ ਹੀ ਹੋ ਚੱਲਿਆ ਹਨਾ।
ਹਾਂ, ਚਵਾਈ
ਬਾਕੀ ਤਾਂ ਚਵਾਈ ਤੇਰੀ ਚੱਲੀ ਜਾਂਦੀ ਆ।
ਹਾਂਜੀ ਹਾਂਜੀ। ਤੇ ਤੁਹਾਡਾ ਟਾਈਮ ਥੋੜਾ ਨਹੀਂ, ਚਵਾਈ ਤੁਹਾਨੂੰ ਕਰਾ ਦੂੰ।
ਹਾਂ, ਤੇ ਦੂਜਾ ਇਹਦਾ ਰੇਟ ਕੀ ਰੱਖਾਂਗੇ ਆਪਾਂ?
ਰੇਟ ਇਹਦਾ ਭਾਜੀ 95,000 ਰੁਪਏ।
90 ਤੇ ਉਹਦੇ ਚੋਂ ਕਿੰਨਾ ਮਾਣ ਤਾਨ ਕਰ ਦਈਏ ਬਾਈ?
5 95।
ਨਿੱਕੇ ਵਪਾਰੀ ਨੂੰ ਪੁੱਛ ਲਈਏ।
ਤੁਸੀਂ ਦੱਸ ਦਿਓ ਕਿੰਨਾ।
ਨਹੀਂ, ਤੂੰ ਹੀ ਦੱਸ ਮੇਰਾ ਵੀਰ, ਮਹੀਨਾ ਹੋ ਗਿਆ ਸੂਈ ਨੂੰ, ਕਰਦੇ ਜਾਇਜ਼ ਜਿਹਾ ਕੰਮ ਵੀ।
ਚੱਲ 90 ਚ ਕਰ ਦਾਂਗੇ।
90 ਚੋਂ ਮਾਣ ਤਾਨ ਕਰ ਦਿਆਂਗੇ?
ਕਰ ਦਾਂਗੇ, ਜੋ ਭੈਣ ਭਰਾ ਆਏਗਾ ਫਿਰ ਕਰਨਾ ਪੈਂਦਾ ਭਾਜੀ।
ਕਰਨਾ ਪੈਂਦਾ ਹਨਾ।
ਫਿਕਸ ਰੇਟ ਹਾਂ, ਦੁੱਧ 12 ਕਿਲੋ ਰੇਟ।
ਦੁੱਧ 12 ਕਿਲੋ ਪੂਰਾ। ਨਹੀਂ, ਠੀਕ ਆ ਲਾਡੀ
ਫਿਕਸ ਰੇਟ ਤੇ ਜੋ ਕੋਈ ਭੈਣ ਭਰਾ ਦੂਰੋਂ ਨੇੜੇ ਫਿਰ ਉਹ ਕਿਰਾਇਆ ਭਾੜਾ ਦੇਣਾ ਪੈਂਦਾ।
ਹਾਂ, ਆ ਵੀ ਫਤਿਹ ਬੁਲਾਊਗਾ ਸਾਰਿਆਂ ਨੂੰ ਹਨਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਆਹ ਗਊ ਆਪਣੀ ਕਿਹੜਾ ਸੂਆ?
ਇਹ ਦੂਜਾ।
ਤੋਰੀਂ ਵੀਰੇ ਇਹਨੂੰ ਵੀ।
ਪਿਓਰ ਜਰਸੀ ਹੈ।
ਤੋਰ ਦੇ ਮੇਰਾ ਭਰਾ ਉਹਨੂੰ ਵੀ। ਇਹ ਸੂਆ ਕਿਹੜਾ?
ਦੂਜਾ।
ਦੂਜਾ ਸੂਆ। ਇਹ ਕਿੰਨੇ ਚਿਰ ਦੀ ਸੂਈ ਤੇ ਕਿੰਨਾ ਦੁੱਧ ਆ?
ਇਹਨੂੰ ਵੀ ਸੂਈ ਨੂੰ 20 25 ਦਿਨ ਹੋ ਗਏ ਨੇ, 20 ਦਿਨਾਂ ਵੇਖੋ।
20 25 ਦਿਨ ਸੂਈ ਨੂੰ ਹੋ ਗਏ।
ਹਾਂ, ਇਹਦੇ ਕੋਲ ਦੁੱਧ 12 ਕਿਲੋ ਤਿਆਰ ਹੈ।
12 ਕਿਲੋ ਦੁੱਧ, ਚੋਣ ਚਾਣ ਇੱਕ ਨੰਬਰ।
ਇੱਕ ਨੰਬਰ ਚਵਾਈ ਥਣ।
Jersey pure.
Pure jersey.
ਕਹਿ ਦਈਏ ਨਾ ਲਾਡੀ ਇਹ ਗੱਲ?
ਹਾਂਜੀ ਹਾਂਜੀ।
ਵੀ ਜਰਸੀ ਪਿਓਰ।
Pure jersey.
ਨਹੀਂ, ਠੀਕ ਆ। ਮਾੜੀ ਜਿਹੀ ਇੱਕ ਵਾਰੀ ਫੇਰ ਘੁਮਾ ਲਾ ਪਰੇ ਨੂੰ ਵੀਰੇ, ਮਾੜੀ ਜਿਹੀ ਕਰਾ ਦੇ ਯਾਰ ਤੋਰ ਚੱਕ। ਤੇ ਬਾਕੀ ਬੱਚਾ ਛੱਡ ਕੇ ਕਿ ਵੈਸੇ ਹੀ?
ਭਾਵੇਂ ਉਹਦੇ ਥੱਲੇ ਬਹਿ ਜਾਓ, ਕੋਈ ਚੱਕਰ ਨਹੀਂ।
ਚੋਣ ਇੱਕ ਨੰਬਰ। ਨਹੀਂ,
ਠੀਕ।
ਨਹੀਂ, ਠੀਕ। ਓਕੇ ਆ ਹਨਾ। ਥਣ ਬੜਾ ਪੀੜ੍ਹੀ ਦੇ ਪਾਵਿਆਂ ਵਾਂਗੂ ਲੱਗੇ ਕਰਮਾਂ ਵਾਲੀ ਨੂੰ, ਕੁਆਲਿਟੀ ਦੁੱਧ ਵਾਲੀ। ਨਹੀਂ, ਠੀਕ।
ਬਾਹਰ ਕੱਢ ਲਈ ਤੇ ਲੰਮੀ ਤੋਰ।
ਨਹੀਂ, ਕੋਈ ਗੱਲ ਨਹੀਂ, ਬੰਨ੍ਹ ਦਿਓ। ਵੇਖੋ ਸੱਜਣੋ, ਆਪਸੀ ਥਣਾਂ ਦੀ ਗੈਪ ਦੂਰੀ ਵਹਿੜ ਦੀ। ਚਵਾਈ ਵੀਰ ਕਹਿੰਦਾ ਐਨ ਓਕੇ ਰਿਪੋਰਟ ਆ ਤੇ ਲੇਵੇ ਭਾਂਡੇ ਦੀ ਫਿਕਸ ਜਮਾਂ ਹੀ, ਕਿਆ ਬਾਤਾਂ। ਤੇ ਇਹਦਾ ਫਿਰ ਰੇਟ?
ਇਹਦਾ ਰੇਟ ਭਾਜੀ 50,000 ਰੁਪਈਆ।
ਕਿੰਨੇ ਦੀ ਦੇਵਾਂਗੇ?
45,000 ਦੀ ਕਰ ਦਾਂਗੇ।
45 ਚੋਂ ਮਾਣ ਤਾਨ ਕਰਦੇ।
ਕਰ ਦਾਂਗੇ।
45,000 ਚੋਂ ਮਾਣ ਤਾਨ ਆ, ਪਿਓਰ ਜਰਸੀ ਵੱਛੀ ਆ ਸੱਜਣੋ।
ਦੂਰੋਂ ਨੇੜੇ ਆ ਕੇ ਫਿਰ ਕਰਨਾ ਪੈਂਦਾ, ਫਿਕਸ ਰੇਟ ਨਹੀਂ ਰੱਖਿਆ ਜਾਂਦਾ ਭਾਜੀ।
ਹਾਂ, ਵਾਕਿਆ ਹੀ ਫਿਰ ਅਗਲੇ ਗੁੱਸਾ ਕਰਦੇ ਆ।
ਗੁੱਸਾ ਕਰਦੇ ਆ।
ਨਹੀਂ, ਸਿਆਣੀ। ਤੇ ਇਹਨਾਂ ਦਾ ਫਿਰ ਰੇਟ ਆਪਾਂ ਕਿਵੇਂ ਕਰਾਂਗੇ ਇਹ ਜਾਨਵਰਾਂ ਦਾ?
ਜਿਹੜੇ ਆ ਪੱਠਾਂ ਨੇ ਨਾ ਜਿਹੜੇ,
ਹਾਂਜੀ।
ਆਹ 8-8,000 ਦਾ ਬੱਚਾ ਦੇ ਦਾਂਗੇ।
ਠੀਕ ਆ, ਆਹ ਜਿਹੜੇ ਬੱਚੇ ਆ।
ਹਾਂਜੀ, ਤਿੰਨੇ 8-8,000 ਦੇ।
ਤੇ ਇਹਦਾ ਜੇ ਕੋਈ ਫੋਨ ਲਾ ਕੇ ਪੁੱਛੇ?
ਇਹਦਾ 50,000 ਰੁਪਇਆ।
ਇਹਦਾ ਮੁੱਲ ਕਰਦੇ 50,000 ਰੁਪਏ।
ਪਿਓਰ ਬੀਟਲ ਆ, ਕੰਨਾਂ ਦੀ ਲੈਂਥ ਵੇਖੋ।
ਨਹੀਂ, ਠੀਕ ਆ।
ਇਹਦੇ ਸਾਲ ਦਾ ਇਹਦੇ ਟੈਸਟੀਕਲ ਵੇਖੋ ਕਿੰਨੇ ਤਗੜੇ ਨੇ।
ਬਾਹਲੇ ਜ਼ਿਆਦੇ ਜ਼ਬਰ ਹਨਾ।
ਹਾਂ।
ਨਹੀਂ, ਠੀਕ ਆ। ਇਹਦਾ ਰੇਟ ਜਿਹੜਾ 50,000।
50,000।
ਇਹਦਾ ਬੱਕਰੀਆਂ ਬੁੱਕਰੀਆਂ ਕਹਿੰਦਾ ਛੱਡ ਦਿਓ ਮੈਨੂੰ।
ਹਾਂ।
ਠੀਕ ਆ। ਤੇ ਬੱਕਰੀਆਂ ਵੀ ਚੰਗੀਆਂ, ਉਹਨਾਂ ਦੇ ਪਠੋਰੇ ਆ ਨਾ ਇਹ?
ਉਹਨਾਂ ਦੇ ਪਠੋਰੇ ਆ, ਬੱਚੇ ਇਹਦੇ ਨੇ।
ਬੱਚੇ ਇਹਦੇ ਆ। ਓਕੇ ਓਕੇ। ਲਓ ਵੀ ਸੱਜਣੋ, ਇਹ ਐਨੀਮਲ ਵਿਖਾਤੇ ਤੁਹਾਨੂੰ ਮਸਾਣੀਆਂ ਨਗਰ ਦੇ ਲਾਡੀ ਵੀਰ ਦੇ ਘਰੇ। ਆ ਘਰ ਦੀ ਮੈਂਹ ਆ ਤੇ ਚਵਾਈ ਚੁਈ ਵੀਰ ਕਹਿੰਦਾ ਵੀ ਐਨ 100 ਦੀ 100 ਆ, ਓਕੇ ਰਿਪੋਰਟ ਵੇਖਿਓ।
ਆ ਇੱਧਰ ਗਾਈਆਂ ਨੂੰ ਮਾਰ।
ਕੈਮਰਾ ਮਾੜਾ ਜਿਹਾ ਤੁਹਾਨੂੰ ਆਹ ਗਾਂ ਵੱਲ ਵੇਖੋ।
ਠੀਕ ਆ। ਨਹੀਂ ਠੀਕ ਆ। ਲਓ ਵੀ ਕਹਿੰਦਾ ਧਾਰਾਂ ਤੁਹਾਨੂੰ ਮੈਂ ਚੈੱਕ ਕਰਾ ਹੀ ਦੇਵਾਂ ਗਾਂ ਦੀਆਂ। ਲਓ ਵੀ ਨਿਆਣੇ ਨੂਣੇ ਤੋਂ ਬਿਨਾਂ ਹੀ।
ਹਾਂਜੀ ਹਾਂਜੀ, ਕੁਛ ਨਹੀਂ।
ਜਰਸੀ ਜਿਹਨੂੰ ਕਹਿੰਦੇ ਆ ਤੁਸੀਂ, ਓਕੇ ਰਿਪੋਰਟ ਆ। ਬਾਕੀ ਚੋ ਲੈਣੀ ਆ ਤੁਸੀਂ ਸੱਜਣੋ। ਨਹੀਂ ਚੋਣ ਚਾਣ ਓਕੇ ਆ ਹਨਾ?
Okay okay.
ਠੀਕ ਆ, ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ। ਵੀਡੀਓ ਨੂੰ ਐਂਡ ਤੱਕ ਵੇਖੋ।